ਹਾਂ ਵੀ ਦੋਸਤੋ, ਅੱਜ ਬਣਾ ਰਹੇ ਅਸੀਂ ਛੋਲੇ ਪਾਪੜੀ। ਗੰਢਾ ਛਿੱਲਿਆ ਤੇ ਮਾੜਾ ਜਿਹਾ ਮਿਰਚਾਂ ਵੀ ਪਾਈਆਂ ਨੇ ਉਹਦੇ ਵਿੱਚ। ਤੇ ਅੱਜ ਨਹਾਉਣ ਦੀ ਤਿਆਰੀ ਹੈ। ਆਹ ਦੇਖੋ ਨਮਕੀਨ ਗਿਰੀ, ਇਹਨੂੰ ਕਹਿੰਦੇ ਅਸੀਂ ਨਮਕੀਨ ਪਾਪੜ। ਤਿਆਰ ਨੇ, ਬੱਲੀ ਸਾਡਾ ਉਸਤਾਦ ਜੀ ਤਿਆਰ ਹੈ। ਤੇ ਚੱਲ ਪਏ ਅਸੀਂ ਭਾਖੜਾ ਦੇ ਵਿੱਚ ਨਹਾਉਣ ਨੂੰ। ਰਸਤੇ ਦੇ ਵਿੱਚ ਮੰਡੇਰ ਪੈਂਦਾ ਹੈ? ਮੰਡੇਰ ਪਿੰਡ ਆਇਆ ਹੈ ਤੇ ਆਹ ਗੱਡੀ ਕ੍ਰਾਸ ਕੀਤੀ ਹੈ ਲਵੋ ਦੀ। ਉਹ ਫੂਕ ਨਿਕਲ ਗਈ ਸੀ ਸਾਡੀ, ਗੌਰ ਨਹੀਂ ਕਰੀ ਅਸੀਂ, ਸਾਡਾ ਟਾਇਰ ਪਾਟ ਗਿਆ ਸੀ। ਤੇ ਉਹਤੋਂ ਬਾਅਦ ਪੈਂਚਰ ਲਵਾ ਕੇ ਫਟਾਫਟ ਬਾਈ ਨੇ 20 ਰੁਪਏ ਦਾ ਲੈ ਗਿਆ ਵੱਧ। ਚੱਲ ਕੋਈ ਗੱਲ ਨਹੀਂ, ਗਰਮੀ ਬਹੁਤ ਸੀ, ਵਿਚਾਰੇ ਨੇ ਲਾਤਾ ਪੈਂਚਰ। ਤੇ ਉਹਤੋਂ ਬਾਅਦ ਅਸੀਂ ਚੱਲੇ ਆ ਨਹਾਉਣ ਭਾਖੜਾ ਦੇ ਵਿੱਚ। ਛਾਲ ਲਾਈ ਹੈ ਬੱਲੀ ਨੇ ਪਹਿਲੀ ਵਾਰ, ਵਾਹ ਜੀ ਵਾਹ, ਬੱਲੀ ਭਰਾ ਆਪਣਾ। ਉਹਤੋਂ ਬਾਅਦ ਮੈਂ, ਕਾਕਾ ਮਨਪ੍ਰੀਤ। ਤੇ ਇਹ ਤੋਂ ਬਾਅਦ ਅਸੀਂ ਚੱਲੇ ਦਾ ਫਾਈਟ ਵੀ ਲੈ ਗਏ ਸੀ ਥੋੜ੍ਹਾ ਜਿਹਾ ਨਾਲ। ਬਹੁਤ ਹੀ ਵਧੀਆ ਠੰਡਾ ਪਾਣੀ ਹੈ, ਨਹਾਉਣ ਦਾ ਨਜ਼ਾਰਾ ਭਾਖੜਾ ਦੇ ਵਿੱਚ ਬਹੁਤ ਹੀ ਸਵਾਦਿਸ਼ਟ। ਛੋਲੇ ਪਾਪੜੀ ਤਿਆਰ ਸੀ ਸਾਡੇ, ਇਹਦੇ ਵਿੱਚ ਅਸੀਂ ਵੀ ਪਾਇਆ ਥੋੜ੍ਹਾ ਜਿਹਾ ਮਸਾਲਾ। ਇੱਕ ਇੱਕ ਖਾ ਕੇ ਅਸੀਂ ਫੇਰ ਦੁਬਾਰੇ ਭਾਖੜਾ ਦੇ ਵਿੱਚ ਛਾਲ ਲਗਾਈ। ਸੂਇਆਂ ਦੇ ਵਿੱਚ ਨਹਾ ਕੇ ਬਹੁਤ ਨਜ਼ਾਰਾ ਆਉਂਦਾ ਹੈ, ਤੁਸੀਂ ਵੀ ਆਇਆ ਕਰੋ। ਤੇ ਇਹ ਤੋਂ ਬਾਅਦ ਮੇਰਾ ਕੱਛਾ ਥੋੜ੍ਹਾ ਜਿਹਾ ਪਾਟਿਆ ਪਿਆ ਸੀ, ਤੁਹਾਨੂੰ ਦਿਖਿਆ ਹੋਣਾ। ਆਹ ਦੇਖੋ, ਪਾਟਿਆ ਪਿਆ ਕੱਛਾ ਮੇਰਾ ਜਮੀ। ਤੇ ਹੁਣ ਅਸੀਂ ਦੁਬਾਰੇ ਘਰੇ, ਮੇਰੀ ਬੇਬੇ ਫੋਨ ਕਰੀ ਜਾਂਦੀ ਸੀ ਵੀ ਬੇਟਾ ਤੂੰ ਆ ਜਾ ਛੇਤੀ, ਨੀਰਾ ਪਾਉਣਾ ਹੈ। ਤੇ ਅਸੀਂ ਘਰੇ ਚੱਲ ਪਏ ਫਿਰ।